ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ।
ਜੋਧ ਦੇਵਤਾ ਜੀ ਉੱਚ ਕੋਟੀ ਦੇ ਬ੍ਰਾਹਮਣ ਸਨ। ਉਹਨਾਂ ਨੂੰ ਬੜਾ ਅਭਿਮਾਨ, ਬੜਾ ਹੰਕਾਰ ਰਹਿੰਦਾ ਸੀ ਆਪਣੀ ਜਾਤ ਦਾ। ਸੁਭਾਵਕ ਹੈ ਕਿ ਜਦੋਂ ਮਨ ਅਭਿਮਾਨੀ ਹੋਵੇ, ਹਉਮੈ ਵਿੱਚ ਹੋਵੇ, ਮਨੁੱਖ ਦੂਜੇ ਨੂੰ ਕੁਝ ਨਹੀਂ ਸਮਝਦਾ, ਹਰ ਕਿਸੇ ਨੂੰ ਆਪਣੇ ਤੋਂ ਨੀਵਾਂ ਹੀ ਸਮਝਦਾ। ਪਰ ਉਹ ਜਿਹੜਾ ਅਭਿਮਾਨ, ਉਹ ਹੰਕਾਰ ਜਿਹੜਾ ਹੈ ਨਾ, ਉਹ ਭਾਈ ਜੋਧ ਦੇ ਮਨ ਦਾ ਬੋਝ ਬਣ ਗਿਆ। ਆਪਣੇ ਆਪ ਨੂੰ ਮਹਿਸੂਸ ਹੋਣ ਲੱਗ ਪਿਆ ਵੀ ਮੈਂ ਜੋ ਕਰ ਰਿਹਾ ਠੀਕ ਨਹੀਂ ਕਰ ਰਿਹਾ, ਇਹ ਮੇਰੇ ਲਈ ਸਹੀ ਨਹੀਂ। ਮਨ ਨੂੰ ਚੈਨ ਨਾ ਮਿਲਿਆ ਕਰੇ, ਟਿਕਾ ਨਾ ਮਿਲਿਆ ਕਰੇ। ਸੱਪ ਦੇ ਕੋਲ ਜ਼ਹਿਰ ਹੁੰਦਾ, ਉਹਨੂੰ ਟਿਕਾ ਨਹੀਂ ਮਿਲਦਾ ਵਿਚਾਰੇ ਨੂੰ, ਬੜਾ ਤੰਗ ਰਹਿੰਦਾ। ਜਿਨ੍ਹਾਂ ਕੋਲ ਹਉਮੈ ਦਾ ਜ਼ਹਿਰ ਹੋਵੇ, ਹਉਮੈ ਦਾ, ਜਿਨ੍ਹਾਂ ਦੇ ਪਾਸ ਹੰਕਾਰ ਦਾ ਜ਼ਹਿਰ ਹੋਵੇ, ਉਹ ਨਹੀਂ ਟਿਕ ਸਕਦੇ। ਉਹ ਮਨ ਦਾ ਸਕੂਨ ਚਾਹੁੰਦੇ ਸਨ, ਪਰ ਅੰਦਰ ਦੀ ਹਉਮੈ ਟਿਕਣ ਨਹੀਂ ਸੀ ਦਿੰਦੀ। ਭਾਈ ਜੋਧ ਜੀ ਨੇ ਸੁਣਿਆ, ਫੇਰ ਵਸਾਇਆ ਫੇਰ ਆਣ ਸਤਿਗੁਰੂ ਖਡੂਰ। ਫੇਰ ਵਸਾਇਆ, ਮੁੜ ਵਸਾਇਆ। ਇਸੇ ਨਗਰ ਦੇ ਰਹਿਣ ਵਾਲੇ ਸਨ। ਫੇਰ ਆਣ, ਫੇਰ ਵਸਾਇਆ, ਫੇਰ ਆਣ। ਫੇਰ ਆਣ ਦਾ ਭਾਵ ਬਾਬਾ ਫੇਰੂ ਮੱਲ ਜੀ ਦੇ ਪੁੱਤਰ ਗੁਰੂ ਅੰਗਦ ਦੇਵ ਜੀ ਮਹਾਰਾਜ, ਉਹਨਾਂ ਨੇ ਮੁੜ ਕੇ ਫਿਰ ਖਡੂਰ ਸਾਹਿਬ ਵਸਾਇਆ। ਜਦੋਂ ਗੁਰਤਾ ਗੱਦੀ ਤੇ ਬਿਰਾਜਮਾਨ ਹੋ ਕੇ ਮਹਾਰਾਜ ਜੀ ਮੁੜ ਖਡੂਰ ਸਾਹਿਬ ਆ ਕੇ ਬਿਰਾਜੇ। ਭਾਈ ਜੋਧ ਦੇਵਤਾ ਨੂੰ ਪਤਾ ਲੱਗਿਆ ਕਿ ਗੁਰੂ ਅੰਗਦ ਦੇਵ ਜੀ ਮਹਾਰਾਜ ਦੀਨ ਦੁਨੀਆ ਨੂੰ ਤਾਰ ਰਹੇ ਨੇ, ਸਤਿਗੁਰਾਂ ਦੇ ਚਰਨਾਂ ਵਿੱਚ ਆ ਗਏ। ਆ ਕੇ ਮਹਾਰਾਜ ਨੂੰ ਨਮਸਕਾਰ ਕੀਤੀ ਤੇ ਸੇਵਾ ਵਿੱਚ ਜੁਟ ਪਏ, ਸੇਵਾ ਕਰਨ ਲੱਗ ਪਏ। ਤੇ ਸੇਵਾ ਵੀ ਇਸ ਭਾਵ ਦੇ ਨਾਲ ਕੀਤੀ ਵੀ ਸਮਰਪਿਤ ਹੀ ਕਰ ਦਿੱਤਾ ਆਪਣੇ ਆਪ ਨੂੰ। ਪੜ੍ਹੇ ਲਿਖੇ ਸਨ, ਗੁਰੂ ਘਰ ਦੇ ਵਿੱਚ ਕਿੰਨੀ ਰਸਤ ਆਉਂਦੀ ਹੈ, ਕਿੰਨੀ ਰਸਤ ਖਰਚ ਹੁੰਦੀ ਹੈ, ਕਿੰਨੀ ਲੰਗਰ ਦੀ ਮਾਇਆ, ਕੱਲੀ ਕੱਲੀ ਚੀਜ਼ ਨੂੰ ਉਹਨਾਂ ਨੇ ਸੰਭਾਲ ਕੇ ਵਿਚਾਰ ਕੇ ਉਹਦਾ ਹਿਸਾਬ ਕਿਤਾਬ ਰੱਖਿਆ। ਤੇ ਮਨ ਵਿੱਚ ਇਹ ਭਾਵ ਸੀ ਕਿ ਗੁਰੂ ਸਾਹਿਬ ਜੀ ਦੇ ਘਰ ਦੀ ਮਾਇਆ ਹਰ ਇੱਕ ਵਸਤੂ ਲੇਖੇ ਲੱਗਣੀ ਚਾਹੀਦੀ ਹੈ। ਅਗਰ ਕੋਈ ਵੀ ਮਨੁੱਖ ਆ ਕੇ ਕੋਈ ਸੇਵਾ ਕਰਦਾ ਹੈ, ਉਹਦੀ ਕੋਈ ਵੀ ਵਸਤੂ ਜਿਹੜੀ ਹੈ ਉਹ ਵਿਅਰਥ ਨਹੀਂ ਜਾਣੀ ਚਾਹੀਦੀ।
ਤੇ ਜਦੋਂ ਕਹਿੰਦੇ ਲੰਗਰ ਛਕਣ ਦੀ ਵਾਰੀ ਆਉਣੀ, ਪਤਲਾਂ ਦੀ ਵਰਤੋਂ ਹੁੰਦੀ ਸੀ, ਉਹ ਪਤਲਾਂ ਸੰਭਾਲ ਕੇ ਰਖਾ ਲੈਣੀਆਂ ਉਹਨਾਂ ਨੇ। ਤੇ ਸ਼ਾਮ ਹੋਣੀ, ਉਹਨਾਂ ਪਤਲਾਂ ਦੇ ਵਿੱਚੋਂ ਜਿਹੜੀ ਥੋੜ੍ਹੀ ਥੋੜ੍ਹੀ ਜੂਠ ਬਚਣੀ ਨਾ, ਉਹ ਇਕੱਠੀ ਕਰ ਲੈਣੀ ਉਹਨਾਂ ਨੇ। ਉਹ ਜੂਠ ਇਕੱਠੀ ਕਰਕੇ ਫਿਰ ਖਾਣੀ। ਸਮਾਂ ਲੰਘਦਾ ਗਿਆ, ਸੁਰਤ ਹੋਰ ਜ਼ਿਆਦਾ ਗੰਭੀਰ ਹੁੰਦੀ ਗਈ, ਸੇਵਾ ਕਰਦਿਆਂ ਸਿਮਰਨ ਕਰਦਿਆਂ ਕਲਾ ਵਰਤਦੀ ਗਈ। ਇੱਕ ਦਿਨ ਕਿਸੇ ਗੁਰਮੁਖ ਨੂੰ ਪਤਾ ਲੱਗਿਆ ਵੀ ਭਾਈ ਜੋਧ ਜੀ ਲੰਗਰ ਨਹੀਂ ਛਕਦੇ। ਜਦੋਂ ਵੀ ਛਕਦੇ ਨੇ ਵੀ ਜਿਹੜੀਆਂ ਜੂਠੀਆਂ ਪਤਲਾਂ ਨੇ ਉਹਨਾਂ ਦੇ ਵਿੱਚੋਂ ਜੂਠਾ ਲੰਗਰ ਛਕਦੇ ਨੇ। ਤੇ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਜਾ ਕੇ ਬੇਨਤੀ ਕੀਤੀ, ਸਾਹਿਬ ਨੇ ਭਾਈ ਜੋਧ ਨੂੰ ਸੱਦ ਲਿਆ। ਪਾਤਸ਼ਾਹ ਕਹਿਣ ਲੱਗੇ, ਭਾਈ ਜੋਧ, ਜਦੋਂ ਲੰਗਰ ਵਰਤਦਾ, ਬੇਅੰਤ ਸੰਗਤਾਂ ਲੰਗਰ ਛਕਦੀਆਂ ਨੇ, ਫਿਰ ਤੁਸੀਂ ਸੰਗਤਾਂ ਦੀ ਜੂਠੀ ਜਿਹੜੀ ਪੱਤਲ ਹੈ ਉਹਦੇ ਵਿੱਚੋਂ ਜੂਠਾ ਲੰਗਰ ਕਿਉਂ ਛਕਦੇ ਹੋ? ਭਾਈ ਜੋਧ ਜੀ ਕਹਿਣ ਲੱਗੇ, ਮਹਾਰਾਜ ਮੇਰੇ ਅੰਦਰ ਆਪਣੀ ਜਾਤ ਦਾ ਹੰਕਾਰ ਦਾ ਭੂਤ ਹੈ ਮੇਰੇ ਅੰਦਰ, ਤੇ ਮੈਂ ਉਹਨੂੰ ਸੰਗਤ ਦੀ ਜੂਠ ਖਵਾਨਾ ਆ ਤਾਂ ਕਿ ਮੇਰੇ ਅੰਦਰੋਂ ਹੰਕਾਰ ਨਿਕਲ ਜਾਏ। ਸੁਭਾਵਿਕ ਹੈ ਵੀ ਕਿਸੇ ਦੀ ਛੱਡੀ ਹੋਈ ਚੀਜ਼ ਨੂੰ, ਇੱਕ ਤਾਂ ਹੁੰਦਾ ਵੀ ਕਿਸੇ ਨਾਲ ਸਾਂਝ ਪਾ ਲੈਣੀ ਕਿਸੇ ਵਸਤੂ ਦੀ, ਉਹ ਗੱਲ ਵੱਖਰੀ ਹੁੰਦੀ ਹੈ। ਇੱਕ ਵੀ ਕਿਸੇ ਨੇ ਲੰਗਰ ਛੱਡ ਦਿੱਤਾ ਹੈ, ਉਹ ਜੂਠ ਖਾਣੀ, ਉਸ ਚੀਜ਼ ਨੂੰ ਕੋਈ ਵੀ ਚੰਗਾ ਨਹੀਂ ਸਮਝਦਾ ਕਿਸੇ ਦੀ ਜੂਠ ਖਾਣ ਨੂੰ। ਭਾਈ ਜੋਧ ਜੀ ਕਹਿੰਦੇ, ਮਹਾਰਾਜ ਜੂਠ ਇਸ ਕਰਕੇ ਖਾਨਾ ਤਾਂ ਕਿ ਮੇਰੇ ਅੰਦਰੋਂ ਜਾਤੀ ਦਾ ਹੰਕਾਰ ਦਾ ਜਿਹੜਾ ਭੂਤ ਅੰਦਰ ਵੜਿਆ ਨਾ, ਉਹ ਮੇਰੇ ਬਾਹਰ ਨਿਕਲ ਜਾਏ, ਮੈਨੂੰ ਹੰਕਾਰ ਨਾ ਰਹੇ, ਕਿਉਂਕਿ ਇਸ ਜਾਤੀ ਦੇ ਹੰਕਾਰ ਨੇ ਮੇਰੇ ਮਨ ਅੰਦਰ ਅਸ਼ਾਂਤੀ ਫੈਲਾਈ ਹੋਈ, ਮੈਨੂੰ ਇਹ ਟਿਕਣ ਨਹੀਂ ਦਿੰਦਾ। ਅੱਗੇ ਜਾਤ ਨਾ ਜੋਰ ਹੈ, ਅੱਗੇ ਜੀਉ ਨਵੇ। ਤੁਹਾਡੀ ਬਾਣੀ ਕਹਿੰਦੀ ਹੈ ਅੱਗੇ ਜਾਤ ਦਾ ਜ਼ੋਰ ਨਹੀਂ ਚੱਲਦਾ। ਤੇ ਪਾਤਸ਼ਾਹ ਇਸੇ ਜਾਤ ਦੇ ਅਭਿਮਾਨ ਨੇ ਮੈਨੂੰ ਅੰਦਰੋਂ ਹਰ ਵਕਤ ਭਰਮ ਦੇ ਵਿੱਚ ਪਾਇਆ ਹੋਇਆ ਤੇ ਮੈਂ ਦੁਖੀ ਰਹਿਣਾ। ਮੈਂ ਚਾਹੁੰਦਾ ਵੀ ਸੰਗਤ ਦੀ ਜੂਠ ਖਾ ਖਾ ਕੇ ਮੇਰੇ ਅੰਦਰੋਂ ਇਹ ਭੂਤ ਬਾਹਰ ਨਿਕਲ ਜਾਏ।
ਇਹ ਬਚਨ ਸੁਣ ਕੇ ਗੁਰੂ ਅੰਗਦ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਭਾਈ ਜੋਧ ਜੀ ਤੁਸੀਂ ਦੇਵਤਾ ਹੋ। ਇਹ ਬਚਨ ਮਹਾਰਾਜ ਨੇ ਕਿਹਾ। ਸਤਿਗੁਰੂ ਕਹਿੰਦੇ ਵੀ ਜਦੋਂ ਜਾਤੀ ਦਾ ਅਪਮਾਨ ਸੀ ਤੁਸੀਂ ਜੂਠ ਖਾਧੀ ਹੈ, ਹੁਣ ਉਹ ਜਾਤੀ ਦੇ ਅਪਮਾਨ ਦਾ ਭੂਤ ਬਾਹਰ ਨਿਕਲ ਗਿਆ, ਹੁਣ ਨਹੀਂ ਜੂਠ ਖਾਣੀ ਅੱਜ ਤੋਂ ਬਾਅਦ। ਅੱਜ ਤੋਂ ਬਾਅਦ ਲੰਗਰ ਵਿੱਚੋਂ ਸੁੱਚਾ ਪ੍ਰਸ਼ਾਦਾ ਛਕਿਆ ਕਰੋ। ਸਤਿਗੁਰੂ ਜੀ ਨੇ ਆਪਣੇ ਕੋਲ ਭਾਈ ਜੋਧ ਨੂੰ ਬਿਠਾਇਆ। ਕੋਲ ਬਿਠਾ ਕੇ ਲੰਗਰ ਵਿੱਚੋਂ ਪ੍ਰਸ਼ਾਦਾ ਮੰਗਾ ਕੇ ਭਾਈ ਜੋਧ ਨੂੰ ਛਕਾਇਆ। ਹੁਕਮ ਕੀਤਾ, ਜੂਠ ਨਹੀਂ ਖਾਣੀ ਅੱਜ ਤੋਂ ਬਾਅਦ। ਜਿਨ੍ਹਾਂ ਨੂੰ ਅਨੁਭਵ ਹੋ ਗਿਆ ਕਿ ਇਹ ਹਉਮੈ ਜਿਹੜੀ ਹੈ ਇਹ ਸਭ ਤੋਂ ਵੱਡਾ ਰੋਗ ਹੈ। ਗੱਲ ਮਹਿਸੂਸ ਹੋਣ ਦੀ ਹੈ ਕਿ ਸਾਨੂੰ ਆਪਣੇ ਅੰਦਰ ਕਿਹੜਾ ਔਗਣ ਮਹਿਸੂਸ ਹੁੰਦਾ ਹੈ। ਜੇ ਨਹੀਂ ਮਹਿਸੂਸ ਹੁੰਦਾ, ਗੱਲਾਂ ਜਿੰਨੀਆਂ ਮਰਜ਼ੀ ਆਪਾਂ ਸੁਣੀ ਜਾਈਏ, ਉਹਨੂੰ ਆਪਾਂ ਅੰਦਰੋਂ ਬਾਹਰ ਕੱਢਣ ਦਾ ਕਦੇ ਵੀ ਯਤਨ ਨਹੀਂ ਕਰਾਂਗੇ। ਗੱਲ ਮਹਿਸੂਸ ਹੋਣ ਦੀ ਹੈ ਕਿ ਅਸੀਂ ਕਿਸ ਚੀਜ਼ ਨੂੰ ਮਹਿਸੂਸ ਕਰ ਰਹੇ ਹਾਂ। ਭਾਈ ਜੋਧ ਨੂੰ ਮਹਿਸੂਸ ਹੋਇਆ ਕਿ ਮੇਰੇ ਅੰਦਰ ਜਾਤੀ ਦਾ ਹੰਕਾਰ ਹੈ, ਉਹਨੂੰ ਨਿਵਰਤ ਕਰਨ ਦਾ ਉਹਨਾਂ ਨੇ ਯਤਨ ਕੀਤਾ। ਜਿਹੜਾ ਔਗਣ ਅਸੀਂ ਵਾਕਿਆ ਹੀ ਅੰਦਰੋਂ ਮਹਿਸੂਸ ਕਰਦੇ ਹਾਂ ਕਿ ਮੇਰੀ ਇਹ ਗਲਤੀ, ਮੇਰਾ ਇਹ ਗੁਨਾਹ, ਮੇਰਾ ਇਹ ਅਪਰਾਧ ਹੈ, ਤਾਂ ਆਪਾਂ ਉਹਨੂੰ ਤਿਆਗਣ ਦਾ ਯਤਨ ਵੀ ਕਰਾਂਗੇ।